ਆਹ ਟਰੈਕਟਰ ਦਰਸ਼ਕ ਵੀਰੋ, ਇਹ ਜ਼ਿਲ੍ਹੇ ਕਹਿੰਦੇ ਸੰਗਰੂਰ ਤੋਂ ਪੁੱਜਿਆ ਹੋਇਆ ਟਰੈਕਟਰ ਹੈ। ਚੀਮਾ ਮੰਡੀ ਪਿੰਡ ਹੈ ਮੇਰੇ ਵੀਰੋ, ਚੀਮਾ ਪਿੰਡ ਹੈ। ਧੰਨ ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਦੀ ਅਪਰ ਅਪਾਰ ਕਿਰਪਾ ਮੇਰੇ ਵੀਰੋ, ਉਹਨਾਂ ਦੀ ਜਨਮ ਭੂਮੀ ਤੋਂ ਜਿਹੜਾ ਇਹ ਟਰੈਕਟਰ ਪੁੱਜਿਆ ਹੋਇਆ ਹੈ। ਇਹ ਕਹਿੰਦੇ ਬੇਅੰਤ ਆ ਮੇਰੇ ਵੀਰੋ, ਬੇਅੰਤ ਚੀਮਾ। ਇਹ ਮੁੰਡੇ ਨੂੰ ਕਹਿੰਦੇ ਅਮਰੀਕਨ ਬੋਏ ਵੀ ਆਖ ਦਿੰਦੇ ਆ। ਉਹ ਬਾਈ ਆ ਟਰਾਲੀ ਦੇ ਕੋਲੋਂ ਸਾਈਡ ਤੇ ਹੋ ਜਾਓ ਵੀਰੇ, ਇੱਥੋਂ ਟਾਈਮ ਫੜਨਾ ਭਰਾਵੋ। ਆ ਮਾੜਾ ਜਿਹਾ ਦੇਖ ਲਿਆ ਕਰੋ ਇੱਥੋਂ, ਇੱਥੇ ਨਾ ਆ ਕੇ ਖੜਿਆ ਕਰੋ ਟਰਾਲੀ ਦੇ ਮੂਹਰੇ। ਧਰਤੀ ਧੱਕ ਮਹਿਕਮੇ ਵਾਲੇ ਵੀ ਪੁੱਜੇ ਹੋਏ ਆ, ਧੰਨਵਾਦ ਆ ਸਾਡੇ ਵੀਰਾਂ ਦਾ। ਬੇਅੰਤ ਚੀਮਾ ਮੇਰੇ ਵੀਰੋ। ਹਾਂਜੀ ਬੇਅੰਤ ਜੀ, ਕਲੱਚ ਤੇ ਟਾਈਮ ਆ ਜੀ, ਰੈਡੀ ਹੋ ਜੀ? ਕਲੱਚ ਤੇ ਟਾਈਮ ਆ ਜੀ। ਲਓ ਸਾਹਮਣੇ ਇਸ ਵੇਲੇ ਇਹ ਕਹਿੰਦੇ ਚੀਮਾ ਮੰਡੀ ਤੋਂ ਪੁੱਜਿਆ ਹੋਇਆ ਟਰੈਕਟਰ ਹੈ। ਇਹਨੂੰ ਬੇਅੰਤ ਆਖਦੇ ਆ, ਇਹਨੂੰ ਕਹਿੰਦੇ ਬੇਅੰਤ ਆਖਦੇ ਆ। ਆਹ ਕਹਿੰਦੇ ਮੁੰਡੇ ਦੀ ਖੇਡ ਦੇ ਉੱਤੇ ਆਹ ਸੇਵਕ ਹੁਣੀ ਮਾਣ ਕਰਦੇ ਆ ਮੇਰੇ ਵੀਰੋ। ਇਸ ਵੇਲੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਲਓ, ਆਹ ਕਹਿੰਦੇ ਬੇਅੰਤ ਚੀਮਿਆਂ ਦੀ ਧਰਤੀ ਦਾ ਮੇਰੇ ਵੀਰੋ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਅਪਰ ਅਪਾਰ ਕਿਰਪਾ ਇਸ ਟਰੈਕਟਰ ਦੇ ਉੱਪਰ। ਆਹ ਸਾਹਮਣੇ ਇਹਨੂੰ ਪਿਆਰ ਦੇ ਨਾਲ ਗੁੰਦਾ ਵੀ ਆਖ ਦਿੰਦੇ ਆ। ਆਹ ਅਮਰੀਕਨ ਬੋਏ ਮੇਰੇ ਵੀਰੋ, ਚੀਮਾ ਮੰਡੀ ਵਾਲਾ ਕਹਿੰਦੇ ਬੇਅੰਤ ਆਉਂਦਾ, ਆਹ ਬੇਅੰਤ ਆਉਂਦਾ।
ਉਧਰ ਬਹੁਤ ਬੜਾ ਧੰਨਵਾਦ ਅਵੀ ਜਵੰਦਾ, ਸਾਡਾ ਵੀਰ ਚੰਦੂ ਮਾਜਰੀਆ, ਅਗਮ ਕਲੇਰ ਪਿੰਡ ਖੇੜੀ, ਜਸਕਰਨ ਸਿੱਧੂ, ਗਗਨ ਸਿੱਧੂ ਯੂਕੇ, ਅਮਨੀਤ ਧੀਮਾਨ, ਅਰਸ਼ ਕਹਿੰਦੇ ਮੇਰੇ ਵੀਰੋ ਸਾਡਾ ਵੀਰ, ਤੇ ਨਾਲ ਅਰਜਨ ਟਿਵਾਣਾ, ਮਨਿੰਦਰ ਟਿਵਾਣਾ, ਤੇ ਨਾਲ ਕਹਿੰਦੇ ਮਨਜੋਤ ਧੀਮਾਨ, ਬਿੱਕਾ ਬਾਈ ਤੇ ਅਮਰਨ।
ਉਧਰ ਮਾਨਵ ਤੇ ਹਰਨੂਰ, ਮਾਨਵ ਤੇ ਹਰਨੂਰ ਕਹਿੰਦੇ ਘਨੌਰ ਦੇ ਵਿੱਚੋਂ ਲਾਈਵ ਜੁੜੇ ਹੋਏ ਆ। ਧੰਨਵਾਦ ਆ ਮਾਨਵ ਤੇ ਹਰਨੂਰ। ਲਓ ਸਾਹਮਣੇ ਕਹਿੰਦੇ ਹੁਣ ਬਣਾਊ ਬੱਬੂ ਗਾਰਡ। ਆਹ ਕਹਿੰਦੇ ਮੇਰੇ ਵੀਰੋ ਮੁੰਡਾ ਕਹਿੰਦੇ ਪੱਟ ਪੱਟ ਕੇ ਗੇਅਰ ਲਾਉਂਦਾ। ਆਹ ਬਣਾਤਾ ਕਹਿੰਦੇ ਬੰਬੂ ਗਾਰਡ ਮੇਰੇ ਵੀਰੋ। ਇਹ ਕਹਿੰਦੇ ਬੇਅੰਤ, ਆਹ ਚੀਮਿਆਂ ਦੀ ਧਰਤੀ ਦਾ ਮੁੰਡਾ ਕਹਿੰਦੇ ਕਰਦਾ ਹੋਇਆ ਕਮਾਲ ਜੌਂਡੀਅਰ ਦੇ ਨਾਲ ਮੇਰੇ ਵੀਰੋ। ਆਹ ਜੌਂਡੀਅਰ ਜੌਂਡੀਅਰ ਹੋਈ ਪਈ ਆ ਖੇਡ ਦੇ ਮੈਦਾਨ ਵਿੱਚ।
ਐਨ ਕਹਿੰਦੇ ਖਿੱਚਦੀ ਲਕੀਰ। ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਮਾਨਵ ਤੇ ਹਰਨੂਰ ਕਹਿੰਦੇ ਲਾਈਵ ਜੁੜੇ ਹੋਏ ਆ ਘਨੌਰ ਖੁਰਦ ਵਾਲੇ, ਧੰਨਵਾਦ ਆ। ਲਓ ਸਾਹਮਣੇ ਮੈਦਾਨ ਦੇ ਵਿੱਚ ਖਿੱਚੋ ਬੇਅੰਤ ਸਿਆਂ, ਖਿੱਚ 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 ਮੁੰਡਿਆ, ਗੱਲ ਬਣਾਉਣੀ ਪੈਣੀ ਆ, ਆਹ ਮੈਟ ਬਣਾਉਣੀ ਆ, ਖਿੱਚਣਾ ਪੈਣਾ, ਖਿੱਚਣਾ ਪੈਣਾ। ਧਰਤੀ ਕਹਿੰਦੇ timberpur ਦੀ, ਮੇਲਾ ਚੱਲਦਾ, ਆਹ ਸਵਾਦ ਵੱਖਰਾ। ਏ ਅੱਪ 2 ਮਿੰਟ 11 ਸੈਕਿੰਡ 19 ਮੈਕਰੋ, 2:11 19 ਮੈਕਰੋ ਦਾ ਟਾਈਮ।